ਸਵਾਗਤ ਹੈ ਨਿਊਜ਼ ਅਠਾਰਾਂ ਪੰਜਾਬ ਤੇ। ਸਰ, ਅਸੀਂ ਜਲਦ ਰਾਬਤਾ ਕਾਇਮ ਕਰਨ ਦੀ ਉਹਨਾਂ ਨਾਲ ਕੋਸ਼ਿਸ਼ ਕਰਾਂਗੇ, ਹੋਰ ਡਿਟੇਲ ਦੇ ਵਿੱਚ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਨਾਲ ਜ਼ਰੂਰ ਇਹ ਵੀ ਜਾਣਕਾਰੀ ਆਪਣੇ ਦਰਸ਼ਕਾਂ ਨੂੰ ਦਵਾਂਗੇ ਕਿ ਅਜਿਹੇ ਮੌਕੇ ਤੇ ਆਖਰਕਾਰ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਵਰਤਣ ਦੀ ਜ਼ਰੂਰਤ ਹੁੰਦੀ ਹੈ, ਕਿਵੇਂ ਪੈਨਿਕ ਹੋਣ ਤੋਂ ਬਚਿਆ ਜਾਵੇ, ਪੈਨਿਕ ਮਾਹੌਲ ਕਿਸੇ ਤਰੀਕੇ ਦਾ ਨਾ ਬਣੇ, ਤਾਂ ਵੀ ਅਸੀਂ ਜਾਣਕਾਰੀ ਲੈਣ ਦੀ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ। ਫਿਲਹਾਲ ਦੀ ਜੋ ਜਾਣਕਾਰੀ ਸਾਡੇ ਤੱਕ ਪਹੁੰਚ ਰਹੀ ਹੈ, ਉਸ ਦੇ ਲਿਹਾਜ਼ ਦੇ ਨਾਲ ਇਹ ਜਾਣਕਾਰੀ ਆਪਣੇ ਦਰਸ਼ਕਾਂ ਤੱਕ ਪਹੁੰਚਾ ਰਹੇ ਹਾਂ ਕਿ ਬਾਰਾਂ ਵੱਜ ਕੇ ਇੱਕੀ ਮਿੰਟ ਤੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਜਾਂਦੇ ਨੇ। ਅਫਗਾਨਿਸਤਾਨ ਜੋ ਕਿ ਭੂਚਾਲ ਦਾ ਕੇਂਦਰ ਹੈ, ਅਫਗਾਨਿਸਤਾਨ ਦੇ ਵਿੱਚ ਪੰਜ ਦਸ਼ਮਲਵ ਅੱਠ ਤੀਬਰਤਾ ਦਾ ਭੂਚਾਲ ਹੈ। ਜੰਮੂ ਕਸ਼ਮੀਰ ਦੇ ਵੀ ਕਈ ਇਲਾਕਿਆਂ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸਾਡੇ ਸਹਿਯੋਗੀ ਇਸ ਵੇਲੇ ਵੱਡੀ ਖਬਰ ਸਾਹਮਣੇ ਆ ਰਹੀ ਹੈ, ਪੰਜਾਬ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਪੰਜਾਬ ਦੇ ਨਾਲ ਜੁੜੀ ਹੋਈ ਇਹ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਰਹੇ ਹਾਂ। ਇਸੇ ਵੇਲੇ ਬਿਲਕੁਲ ਕੁਝ ਸਕਿੰਟ ਪਹਿਲਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਸਮਾਂ ਆ ਚੁੱਕਾ ਹੈ ਬਾਰਾਂ ਵੱਜ ਕੇ ਇੱਕੀ ਮਿੰਟ ਤੇ ਪੰਜਾਬ ਦੇ ਵਿੱਚ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਤਾਂ ਜਿਹੜੇ ਵੀ ਦਰਸ਼ਕ ਇਸ ਵੇਲੇ ਨਿਊਜ਼ ਅਠਾਰਾਂ ਪੰਜਾਬ ਦੇ ਨਾਲ ਜੁੜੇ ਹੋਏ ਨੇ, ਉਹ ਵੀ ਆਪਣੀ ਆਪਣੀ ਜਾਣਕਾਰੀ ਇਲਾਕਿਆਂ ਦੀ ਦੇ ਸਕਦੇ ਨੇ ਕਿ ਆਖਿਰਕਾਰ ਕਿਸ ਕਿਸ
चुपके से आंखों के रस्ते।
मेरी इस रील पर वन मिलियन व्यूज है। आपकी रील पर भी वन मिलियन व्यूज आ सकते हैं अगर आप भी ऐसी वीडियो शेयर करोगे अपने नाम और फोटो के साथ। लेकिन अब सवाल ये कि ऐसी वीडियोस मिलेंगी कहाँ? तो क्राफ्टो ऐप में ऐसी हजारों बनी बनाई रील्स आती हैं अपने नाम और फोटो के साथ। इसे एक बार शेयर करके देखो, फिर देखना कैसे वन मिलियन व्यूज आ जाएंगे।
क्राफ्टो ऐप डाउनलोड करें।
ओहो, ये तो पुराना डैमेज है sir ji. Full insurance claim not possible.
पर ये तो कल ही हुआ।
प्रूफ कहाँ है सर?
प्रूफ यहाँ है, देखो, डेट देखो।
मिलेगा सर, बिल्कुल मिलेगा।
Cubo Dashcam. No arguments, only evidence.
ਜਾ ਰਹੇ ਨੇ। ਤਾਂ ਪੰਜਾਬ ਦੇ ਨਾਲ ਹੋਰਨਾਂ ਇਲਾਕਿਆਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਕਰ ਰਹੇ ਹਾਂ ਕਿ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ ਕਈ ਥਾਵਾਂ ਤੇ, ਜੋ ਕਿ ਭੂਚਾਲ ਦੀਆਂ ਖਬਰਾਂ ਨੇ। ਫਿਲਹਾਲ ਹੋਰ ਡਿਟੇਲ ਦੇ ਵਿੱਚ ਜਾਣਕਾਰੀ ਅਜੇ ਆਉਣੀ ਬਾਕੀ ਹੈ ਕਿ ਆਖਰਕਾਰ ਕਿੰਨੇ ਰਿਕਟਰ ਸਕੇਲ ਤੇ ਇਹ ਭੂਚਾਲ ਸੀਗਾ, ਆਖਰਕਾਰ ਇਸ ਦਾ ਸੈਂਟਰ ਪੁਆਇੰਟ, ਕੇਂਦਰ ਬਿੰਦੂ ਕਿਹੜਾ ਇਲਾਕਾ ਰਿਹਾ, ਉਹ ਵੀ ਜਾਣਕਾਰੀ ਹੌਲੀ ਹੌਲੀ ਸਪਸ਼ਟ ਹੋ ਜਾਵੇਗੀ। ਪਰ ਫਿਲਹਾਲ ਦੀ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਕਈ ਜਗ੍ਹਾਵਾਂ ਤੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਅਸੀਂ ਦਰਸ਼ਕਾਂ ਨੂੰ ਵੀ ਜ਼ਰੂਰ ਕਹਾਂਗੇ ਕਿ ਉਹ ਵੀ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਸਕਦੇ ਜੇਕਰ ਉਹਨਾਂ ਦੇ ਇਲਾਕੇ ਦੇ ਵਿੱਚ ਕਿਸੇ ਜਗ੍ਹਾ ਤੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ।
ਆ ਤਾਂ ਇਹ ਵੱਡੀ ਖਬਰ ਪੰਜਾਬ ਤੇ ਹੋਰਨਾਂ ਇਲਾਕਿਆਂ ਦੇ ਨਾਲ ਵੱਡੀ ਜੁੜੀ ਹੋਈ ਹੈ ਜੋ ਕਿ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਬਾਰਾਂ ਵੱਜ ਕੇ ਇੱਕ ਮਿੰਟ ਦਾ ਸਮਾਂ ਦੱਸਿਆ ਜਾ ਰਿਹਾ, ਜਦੋਂ ਕਿ ਕੁਝ ਜਗ੍ਹਾਵਾਂ ਤੇ ਭੂਚਾਲ ਦੇ ਝਟਕੇ ਮਹਿਸੂਸ ਹੋਏ ਨੇ, ਕਈ ਥਾਵਾਂ ਤੇ ਭੂਚਾਲ ਦੇ ਝਟਕੇ ਮਹਿਸੂਸ ਕੀਤੇ ਗਏ ਨੇ। ਇਸ ਤੋਂ ਪਹਿਲਾਂ ਗੱਲ ਕਰੀਏ ਹੋਰਨਾਂ ਦੇਸ਼ਾਂ ਦੀ, ਬ੍ਰਾਜ਼ੀਲ ਦੇ ਵਿੱਚ, ਹੋਰਨਾਂ ਕਈ ਦੇਸ਼ਾਂ ਦੇ ਪਿਛਲੇ ਦਿਨਾਂ ਦੇ ਦੌਰਾਨ ਜੋ ਕਿ ਭੂਚਾਲ ਆਇਆ, ਵੱਡੇ ਪੱਧਰ ਤੇ ਤਬਾਹੀ ਹੋਈ, ਵੱਡੇ ਪੱਧਰ ਤੇ ਤਬਾਹੀ ਦਾ ਮੰਜ਼ਰ ਜੋ ਕਿ ਨਜ਼ਰ ਆਇਆ, ਕਈ ਲੋਕਾਂ ਦੀ ਭੂਚਾਲ ਦੇ ਚੱਲਦਿਆਂ ਜਾਨ ਤੱਕ ਚਲੀ ਗਈ। ਆ ਤਾਂ ਜ਼ਰੂਰ ਅਸੀਂ ਨਾਲ ਇਹ ਵੀ ਜ਼ਰੂਰ ਦਰਸ਼ਕਾਂ ਨੂੰ ਕਹਾਂਗੇ ਕਿ ਜੇ ਮੌਕੇ ਕਿਸੇ ਤਰੀਕੇ ਦੇ ਨਾਲ ਘਬਰਾਉਣ ਦੀ, ਪੈਨਿਕ ਹੋਣ ਦੀ ਲੋੜ ਨਹੀਂ ਹੈ, ਕਿਉਂਕਿ ਜਦੋਂ ਇਸ ਤਰੀਕੇ ਦੀ ਖਬਰ ਸਾਹਮਣੇ ਆਉਂਦੀ ਹੈ ਜਾਂ ਅਸੀਂ ਆ ਕਿਤੇ ਸੋਸ਼ਲ ਮੀਡੀਆ ਤੇ ਜਾਂ ਟੀਵੀ ਤੇ ਖਬਰ ਦੇਖਦੇ ਹਾਂ ਤਾਂ ਕਈ ਵਾਰ ਅਸੀਂ ਪੈਨਿਕ ਹੋ ਜਾਂਦੇ ਹਾਂ, ਪਰ ਪੈਨਿਕ ਹੋਣ ਵਾਲੀ ਗੱਲ ਕੋਈ ਨਹੀਂ ਹੈ। ਇਸ ਤਰੀਕੇ।